ਨੀਤਾਂ ਨੂੰ ਮੁਰਾਦਾਂ ਨੇ। ਚੰਗਾ ਕਰੋਗੇ, ਚੰਗਾ ਤੁਹਾਡਾ ਹੋਊਗਾ। ਇਹ ਮੰਡੀ ਉਦੋਂ ਵੀ ਕਈ ਗੁਣਾ ਜ਼ਿਆਦਾ ਵੱਡੀ ਹੋਊਗੀ, ਤੁਸੀਂ ਆਉਣ ਵਾਲੇ ਦਿਨਾਂ 'ਚ ਦੇਖੋਗੇ, ਉਦੋਂ ਕਈ ਗੁਣਾ ਵੱਡੀ ਮੰਡੀ ਹੋਊਗੀ। ਤੁਹਾਨੂੰ ਹੋਰ ਗੱਲ ਦੱਸਦੇ ਆ ਵੀ ਸਰਕਾਰਾਂ ਕੋਈ ਬਹੁਤਾ ਲੰਮਾ ਸਮਾਂ ਨਹੀਂ ਚੱਲਦੀਆਂ। ਜਿਹੜਾ ਨੇ ਇਹ 'ਚ ਢੱਚੀ ਜਿਹੀ ਉਡਾਈ ਸੀਗੀ, ਤੁਹਾਨੂੰ ਬਹੁਤ ਜਲਦੀ ਉਹ ਮੰਡੀ ਵੀ ਦੇਖਣ ਨੂੰ ਮਿਲੂਗੀ। ਦੋਨੇ ਮੰਡੀਆਂ ਚੱਲਣਗੀਆਂ, ਇਹ ਵੀ ਨਹੀਂ ਬੰਦ ਹੁੰਦੀ, ਉਹ ਵੀ ਨਹੀਂ ਬੰਦ ਹੁੰਦੀ। ਸਿਆਣੇ ਕਹਿੰਦੇ ਨੇ, ਕਹਿੰਦੇ ਸੂਰਜ ਤਾਂ ਸੂਰਜ ਰਹਿੰਦਾ ਏ, ਚਾਹੇ ਚੜ੍ਹਦਾ ਏ ਚਾਹੇ ਲਹਿੰਦਾ ਏ। ਸੂਰਜ ਤਾਂ ਸੂਰਜ ਰਹਿੰਦਾ ਏ, ਚਾਹੇ ਚੜ੍ਹਦਾ ਏ ਚਾਹੇ ਲਹਿੰਦਾ ਏ। ਸਾਡਾ ਫਿਕਰ ਕਰੀ ਨਾ ਛੁਪਿਆਂ ਦਾ, ਅਸੀਂ ਭਲਕੇ ਫੇਰ ਵੀ ਚੜ੍ਹਨਾ ਏ। ਪਤਾ ਲੱਗ ਜੂ ਉਦੋਂ ਸਾਡੀ ਤਪਸ਼ ਕੌਣ ਸਹਿੰਦਾ ਏ। ਸੂਰਜ ਤਾਂ ਸੂਰਜ ਰਹਿੰਦਾ ਏ, ਚਾਹੇ ਚੜ੍ਹਦਾ ਏ ਚਾਹੇ ਲਹਿੰਦਾ ਏ।
ਵਾਹ ਵੀ ਵਾਹ, ਸ਼ਾਬਾਸ਼ ਸ਼ਾਬਾਸ਼, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਸੱਚਾਈ ਸੱਚਾਈ ਰੂ।
ਦੋਸਤੋ, ਸੱਚਾਈ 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 ਰਹਿੰਦੀ ਆ। ਜਿਹਨੇ ਕੁਝ ਕਰਨਾ ਉਹਨੇ ਚਮਕਣਾ ਹੀ ਆ। ਜੇ ਆਪਾਂ ਕਹਿ ਦਈਏ ਕਿਸੇ ਦਾ ਨਾਂ ਆਪਾਂ ਚਮਕਣੋਂ ਹਟਾ ਦਾਂਗੇ, ਯਾਰ ਨਹੀਂ ਹਟਾ ਸਕਦੇ। ਪ੍ਰਮਾਤਮਾ ਦਾ ਜਿਹਦੇ ਤੇ ਆਸ਼ੀਰਵਾਦ ਆ, ਉਹਨੇ ਅੱਗੇ ਵਧਣਾ ਹੀ ਆ। ਤੁਸੀਂ ਦੇਖੋ ਵੀ ਇਸ ਮੰਡੀ ਦੇ ਵਿੱਚੋਂ ਕਿੰਨੇ ਲੋਕ ਪਲਦੇ ਨੇ, ਕਿੰਨੇ ਗਰੀਬ ਬੰਦੇ ਪਲਦੇ ਨੇ, ਕਿੰਨੇ ਗੱਡੀਆਂ ਵਾਲੇ, ਕਿੰਨੇ ਗਰੀਬ, ਕਿੰਨੇ ਮਜ਼ਦੂਰ ਇਸ ਮੰਡੀ ਦੇ ਵਿੱਚੋਂ ਪਲਦੇ ਨੇ। ਆਪਾਂ ਸੋਚ ਵੀ ਨਹੀਂ ਸਕਦੇ ਬਈ ਕਿੰਨੇ ਰੇਹੜੀਆਂ ਵਾਲੇ, ਕਿੰਨੇ ਝੋਲੇ ਬਣਾਉਣ ਵਾਲੇ, ਕਿੰਨੇ ਗਾਨੀਆਂ ਬਣਾਉਣ ਵਾਲੇ, ਕਿੰਨੇ ਹੋਰ ਕਾਰੋਬਾਰ ਵਾਲੇ, ਦਲਾਲ, ਗੱਡੀਆਂ ਜਿਹੜੇ ਲੈ ਕੇ ਆਉਂਦੇ, ਢੋਆ ਢਵਾਈ ਦਾ ਕੰਮ ਕਰਦੇ, ਨੀਰਾ ਵੇਚਣ ਵਾਲੇ। ਇਹ ਕੰਮ ਦੇ ਨਾਲ ਕੋਈ ਇਕੱਲਾ ਬੱਕਰੀਆਂ ਦਾ ਨਹੀਂ, ਇਹਦਾ ਬਹੁਤ ਕੰਮ ਜੁੜੇ ਹੋਏ ਆ। ਮੁਰਗੀਆਂ, ਹੋਰ ਬੜੇ ਕਬੂਤਰ, ਕੁੱਤੇ, ਪਤਾ ਨਹੀਂ ਕਿੰਨੀਆਂ ਚੀਜ਼ਾਂ ਜੁੜੀਆਂ ਹੋਈਆਂ ਨੇ। ਇਹ ਚੀਜ਼ਾਂ ਨੂੰ ਸਰਕਾਰਾਂ ਨੂੰ ਹਰੇਕ ਜ਼ਿਲ੍ਹੇ 'ਚ ਲਾਉਣੀਆਂ ਚਾਹੀਦੀਆਂ, ਬੰਦ ਨਹੀਂ ਕਰਨੀਆਂ ਚਾਹੀਦੀਆਂ। ਇਹ ਅੱਗੇ ਵਧਣ ਵਾਲੇ ਧੰਦੇ ਆ, ਕਿਉਂਕਿ ਬਹੁਤੀਆਂ ਜ਼ਮੀਨਾਂ ਵਾਲੇ ਲੋਕ ਨਹੀਂ ਇਹ, ਕਿੱਲੇ ਕਿੱਲੇ, ਦੋ ਦੋ ਕਿੱਲਿਆਂ ਵਾਲੇ ਜ਼ਮੀਨ।